ਸਿਵਲ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਪਾਰਕਿੰਗ ਦੇ ਫਰਸ਼ ਤੇ ਗਰਭਵਤੀ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੈ। ਡਿਲੀਵਰੀ ਹੋਣ ਤੋਂ ਬਾਅਦ ਬੱਚੇ ਨੂੰ ਵੇਖਣਾ ਨਹੀਂ ਆਇਆ ਸਟਾਫ। ਮਾਮਲਾ ਭਖਦਾ ਵੇਖ ਕੇ ਔਰਤ ਅਤੇ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਹੈ। ਪਰਿਵਾਰ ਵਾਲਿਆਂ ਨੇ ਹਸਪਤਾਲ ਮੁਲਾਜ਼ਮਾਂ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਨੇ। ਡਾਕਟਰਾਂ ਨੇ ਖੂਨ ਘੱਟ ਹੋਣ ਦਾ ਹਵਾਲਾ ਦੇ ਕੇ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ। ਜੱਚਾ ਬੱਚਾ ਵਾਰਡ ਦੇ ਵਿੱਚ ਮੌਜੂਦ ਡਾਕਟਰਾਂ ਨੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ। ਮੋਗਾ ਸਿਵਲ ਹਸਪਤਾਲ ਦੀ ਇੱਕ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਪਾਰਕਿੰਗ ਦੇ ਫਰਸ਼ ਤੇ ਗਰਭਵਤੀ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੈ। ਡਿਲੀਵਰੀ ਹੋਣ ਤੋਂ ਬਾਅਦ ਬੱਚੇ ਨੂੰ ਵੇਖਣ ਸਟਾਫ ਨਹੀਂ ਪਹੁੰਚਿਆ। ਮਾਮਲਾ ਭਖਦਾ ਵੇਖ ਕੇ ਔਰਤ ਤੇ ਬੱਚੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰਿਵਾਰ ਵਾਲਿਆਂ ਨੇ ਹਸਪਤਾਲ ਮੁਲਾਜ਼ਮਾਂ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਨੇ। ਡਾਕਟਰਾਂ ਨੇ ਖੂਨ ਘੱਟ ਹੋਣ ਦਾ ਹਵਾਲਾ ਦੇ ਕੇ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਜੱਚਾ ਬੱਚਾ ਵਾਰਡ ਦੇ ਵਿੱਚ ਮੌਜੂਦ ਡਾਕਟਰਾਂ ਨੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ। ਪਰ ਵੱਡੀ ਖਬਰ ਇਹ ਕਿ ਆਖਿਰ ਕਿਉਂ ਸੂਬਾ ਸਰਕਾਰ ਜਦੋਂ ਵਾਅਦੇ ਕਰਦੀ ਹੈ ਤਾਂ ਪੂਰੇ ਕਿਉਂ ਨਹੀਂ ਹੁੰਦੇ? ਇੱਥੇ ਸਾਡੇ ਸਹਿਯੋਗੀ ਮੋਗਾ ਤੋਂ ਸਰਬਜੀਤ ਰੌਲੀ ਜੁੜ ਚੁੱਕੇ ਨੇ। ਸਰਬਜੀਤ, ਪੰਜਾਬ ਸਰਕਾਰ ਦਾਅਵੇ ਤਾਂ ਕਰਦੀ ਹੈ ਕਿ ਸਾਡੀਆਂ ਸਿਹਤ ਸਹੂਲਤਾਂ ਬਹੁਤ ਚੰਗੀਆਂ ਨੇ, ਆਖਿਰ ਇਹੀ ਸਹੂਲਤਾਂ ਨੇ? ਇੱਕ ਵਾਰ ਫਿਰ ਤੋਂ ਰੁਖ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਮੋਗਾ ਸਿਵਲ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਮੋਗਾ ਸਿਵਲ ਹਸਪਤਾਲ ਦੀ ਵੱਡੀ ਲਾਪਰਵਾਹੀ ਕਿ ਪਾਰਕਿੰਗ ਦੇ ਫਰਸ਼ ਤੇ ਹੀ ਗਰਭਵਤੀ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੈ। ਮਜਬੂਰ ਹੋਈ ਔਰਤ ਕਿ ਪਾਰਕਿੰਗ ਦੇ ਫਰਸ਼ ਤੇ ਗਰਭਵਤੀ ਔਰਤ ਨੂੰ ਬੱਚੇ ਨੂੰ ਜਨਮ ਦੇਣਾ ਪਿਆ। ਡਿਲੀਵਰੀ ਹੋਣ ਤੋਂ ਬਾਅਦ ਬੱਚੇ ਨੂੰ ਵੇਖਣ ਪਰਿਵਾਰ ਤਾਂ ਆਇਆ, ਪਰ ਹਸਪਤਾਲ ਪ੍ਰਸ਼ਾਸਨ ਪਹੁੰਚਿਆ ਹੀ ਨਹੀਂ। ਇਹ ਤਸਵੀਰਾਂ ਤੜਫਦੀ ਹੋਈ ਔਰਤ ਦੀਆਂ। ਆਖਿਰ ਉਹੀ ਸਰਕਾਰ ਹੈ ਜਦੋਂ ਵਾਅਦੇ ਤਾਂ ਕਰਦੀ ਹੈ, ਬਲਬੀਰ ਸਿੱਧੂ ਵਾਅਦੇ ਤਾਂ ਕਰਦੇ ਨੇ ਕਿ ਸਿਹਤ ਸਹੂਲਤਾਂ ਸਹੀ ਨੇ, ਪਰ ਆਖਿਰ ਕਿਉਂ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ ਹੈ? ਐਸੇ ਖਬਰ ਤੇ ਸਾਡੇ ਸਹਿਯੋਗੀ ਸਰਬਜੀਤ ਰੌਲੀ ਬਣ ਚੁੱਕੇ ਨੇ। ਸਰਬਜੀਤ, ਪੰਜਾਬ ਸਰਕਾਰ ਵਾਅਦੇ ਕਰਦੀ ਹੈ, ਬਲਬੀਰ ਸਿੱਧੂ ਵਾਅਦੇ ਕਰਦੇ ਨੇ ਸਿਹਤ ਸਹੂਲਤਾਂ ਤੇ, ਆਖਿਰ ਇਹ ਸਿਹਤ ਸਹੂਲਤਾਂ ਨੇ ਜਦੋਂ ਜਿਹੜੇ ਮੁਲਕ ਦੇ ਵਿੱਚ ਔਰਤਾਂ ਨੂੰ ਜ਼ਮੀਨ ਤੇ ਬੱਚੇ ਨੂੰ ਜਨਮ ਦੇਣਾ ਪਵੇ ਤਾਂ ਉਸ ਸਰਕਾਰ ਤੇ ਕੀ ਭਰੋਸਾ ਕੀਤਾ ਜਾਵੇ?
ਕਮਲਪ੍ਰੀਤ ਜੀ, ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਅੱਜ ਮੋਗਾ ਦੇ ਵਿੱਚ ਪਹਿਲੀ ਘਟਨਾ ਨਹੀਂ ਜਿਹੜੀ ਸਰਕਾਰ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ।
ਜੀ
ਮੋਗਾ ਦੇ ਵਿੱਚ ਇਸ ਤੋਂ ਪਹਿਲਾਂ ਵੀ ਜਿਹੜੀਆਂ ਤਿੰਨ ਡਿਲੀਵਰੀਆਂ ਫਰਸ਼ ਤੇ ਹੋ ਚੁੱਕੀਆਂ, ਪਰ ਸਰਕਾਰ ਤੇ ਅਜੇ ਤੱਕ ਕੋਈ ਵੀ ਜੂਨ ਸਾਰੀ ਪ੍ਰਸ਼ਾਸਨ ਦੇ ਕੋਈ ਵੀ ਨਹੀਂ ਸਰਕੀ। ਆਏ ਦਿਨ ਜਿਹੜੀਆਂ ਅਜਿਹੀਆਂ ਘਟਨਾ ਵਾਪਰਦੀਆਂ, ਮੈਂ ਕਹਿੰਦਾ ਕਿ ਸਰਕਾਰ ਲਈ ਬੜੀ ਸ਼ਰਮਨਾਕ ਗੱਲ ਹੈ ਤੇ ਜਿਹੜੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਦਾ ਜਿਹੜਾ ਮੂੰਹ ਤੋੜਵਾਂ ਜਵਾਬ ਦੇ ਰਹੀ ਹੈ ਜੀ।
ਜੀ ਸਰਬਜੀਤ, ਡਿਲੀਵਰੀ ਹੋਣ ਤੋਂ ਬਾਅਦ ਬੱਚੇ ਨੂੰ ਵੇਖਣ ਵੀ ਸਟਾਫ ਨਹੀਂ ਪਹੁੰਚਿਆ, ਇਹ ਵੀ ਆਖਿਆ ਜਾ ਰਿਹਾ ਹੈ।
ਬਿਲਕੁਲ ਜੀ, ਮੈਂ ਦੱਸਣਾ ਚਾਹੂੰਗਾ ਕਿ ਪੰਜ ਵੱਜ ਕੇ ਵੀਹ ਮਿੰਟ ਤੇ ਜਦੋਂ ਪਰਿਵਾਰ ਦਾ ਕਹਿਣਾ ਕਿ ਅਸੀਂ ਹਸਪਤਾਲ ਵਿੱਚ ਆਏ, ਉਹ ਸਾਨੂੰ ਜਿਹੜਾ ਨੇ ਫਰੀਦਕੋਟ ਰੈਫਰ ਕਰ ਦਿੱਤਾ, ਪਰ ਉਹਨਾਂ ਨੂੰ ਕਿਹਾ ਸੀ ਕਿ ਜਿਹੜੀ ਲੜਕੀ ਦੀ ਹਾਲਤ ਬੜੀ ਸੀਰੀਅਸ ਹੈ, ਸਾਨੂੰ ਮੋਗੇ ਵਿੱਚ ਰੱਖਿਆ ਜਾਵੇ। ਉਹਨਾਂ ਨੂੰ ਮਾਰ ਕੇ ਬਾਹਰ ਕੱਢ ਦਿੱਤਾ। ਜਦੋਂ ਕਿ ਉਹ ਬਾਹਰ ਫਲੋਰ ਦੇ ਉੱਪਰੋਂ ਬਾਹਰ ਜਾ ਕੇ ਫਰਸ਼ ਦੇ ਉੱਪਰ ਬੈਠੇ ਤਾਂ ਉਸ ਵਕਤ ਲੜਕੀ ਨੇ ਬੱਚੇ ਬੱਚੇ ਨੂੰ ਜਨਮ ਦਿੱਤਾ, ਜੋ ਲੜਕੀ ਇੱਕ ਨਿੱਕੀ ਜਿਹੀ ਲੜਕੀ ਉਹ ਵੀ ਫਰਸ਼ ਦੇ ਉੱਪਰ ਪਈ ਸੀ।
ਜੀ ਸਰਬਜੀਤ ਰੌਲੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਵੱਡਾ ਸਵਾਲ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਖੜਾ ਹੁੰਦਾ ਹੈ ਕਿ ਜਦੋਂ ਸਿਹਤ ਸਹੂਲਤਾਂ ਦੇ ਵਾਅਦੇ ਕੀਤੇ ਜਾਂਦੇ ਨੇ ਤੇ ਆਖਿਰ ਕਿਉਂ ਨਹੀਂ ਦਿੱਤੀਆਂ ਜਾਂਦੀਆਂ। ਸਿਵਲ ਪ੍ਰਸ਼ਾਸਨ ਤੇ ਹਸਪਤਾਲ ਤੇ ਵੀ ਇਹ ਸਵਾਲ ਵੱਡਾ ਖੜਾ ਹੁੰਦਾ ਹੈ। ਮੋਗਾ ਸਿਵਲ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਪਾਰਕਿੰਗ ਦੇ ਫਰਸ਼ ਤੇ ਗਰਭਵਤੀ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੈ। ਮਜਬੂਰ ਹੋਈ ਔਰਤ ਕਿ ਉਸ ਨੂੰ ਫਰਸ਼ ਤੇ ਹੀ ਬੱਚੇ ਨੂੰ ਜਨਮ ਦੇਣਾ ਪਿਆ।
नु कह बच्चा नहीं होने का।
ਪਰਿਵਾਰਕ ਮੈਂਬਰ ਇਸ ਦੌਰਾਨ ਗੁਹਾਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਪੰਜਾਬ ਸਰਕਾਰ ਤੋਂ ਕਿ ਆਖਿਰ ਇਹ ਹਾਲਾਤ ਨੇ ਗਰੀਬ ਪਰਿਵਾਰਾਂ ਦੇ, ਜਦੋਂ ਉਹਨਾਂ ਦੇ ਬੱਚੇ ਇਸ ਕਦਰ ਮਜਬੂਰ ਹੋ ਜਾਂਦੇ ਨੇ ਕਿ ਦੁਨੀਆ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਸਭ ਸਿਹਤ ਸਹੂਲਤਾਂ ਨੂੰ ਉਹਨਾਂ ਨੂੰ ਵਾਂਝਾ ਕਰ ਦਿੱਤਾ ਜਾਂਦਾ ਹੈ।
अरे है मैडम तो सब हैगी इधर। अरे अंदर हैगी मैडम ऊपर। क्या उन्हें सबको क्या आज अभी तो उनका क्या नहीं आ रही है मैडम।
प्रधानमंत्री नरेंद्र मोदी मुर्दाबाद। बेटी।